ਅੱਜ ਤੋਂ 45-50 ਸਾਲ ਪਹਿਲਾਂ ਮੇਰੇ ਉਮਰ ਦੇ 75 ਸਾਲ ਦੀ ਉਮਰ ਦੇ ਬਜ਼ੁਰਗ ਬੈਠੇ ਨੇ। 7-7 8-8 ਬੱਚੇ ਹੁੰਦੇ ਸੀ। ਕਹਿਣਾ ਦੋ ਨੂੰ ਫੌਜ 'ਚ ਭਰਤੀ ਕਰਾ ਦਿਓ, ਇਹ ਦੇਸ਼ ਦੀ ਰਾਖੀ ਕਰਨਗੇ। ਦੋ ਨੂੰ ਜ਼ਿਮੀਂਦਾਰੇ ਤੇ ਲਾ ਦਿਓ, ਇਹ ਘਰ ਦਾ ਕੰਮ ਕਰਨਗੇ। ਇੱਕ ਨੂੰ ਨੌਕਰੀ ਤੇ ਲਗਾ ਦਿਓ, ਇਹ ਬਾਹਰੋਂ ਪੈਸੇ ਕਮਾ ਕੇ ਲਿਆਊ। ਇੱਕ ਨੂੰ ਗੁਰਸਿੱਖ ਸਾਜ ਦਿਓ, Sant ਬਣਾ ਦਿਓ, ਇਹ ਗੁਰੂ ਦੇ ਬਚਨ ਸੁਣਾਏ ਕਰੇਗਾ। ਹੁਣ ਇੱਕੋ ਹੀ ਇੱਕ ਹੈਗਾ ਤੁਹਾਡੇ ਕੋਲ, 16 ਕਲਾ ਸੰਪੂਰਨ, ਸਾਰੇ ਹੀ ਨਸ਼ੇ ਕਰਦਾ। ਦੱਸੋ ਗੁਰੂ ਨੂੰ ਕੁਝ ਦਿਓਗੇ? ਦੱਸੋ ਦਿਓਗੇ? ਕੋਈ ਹੈ ਤੁਹਾਡੇ ਕੋਲ? ਫੋਕੀਆਂ ਫੜਨ ਮਾਰਦੇ ਹੋ। ਗਰੀਬ ਦੇ ਬੱਚੇ ਨੂੰ ਫੜ ਕੇ ਕਹਿੰਦੇ ਸਾਡਾ ਸਹਿਜ ਪਾਠ ਕਰਦੇ, ਇਹੀ ਕਰਦੇ ਆ ਨਾ। ਫਿਰ ਉਹਦੇ ਧੌਂਸ ਜਮਾਉਂਦੇ ਆ। ਆਖੋ ਸਤਨਾਮ।
ਵਾਹਿਗੁਰੂ।
ਆ ਬੀਬੀਆਂ ਨੇ ਬਹੁਤ ਕਿਰਪਾ ਕੀਤੀ, ਪਰ ਕੀਤੀ ਸਾਡੀ ਸਲਾਹ ਨਾਲ। ਇਹਨਾਂ ਨੇ ਆਪਣੇ ਪੇਟ ਵਿੱਚ ਹੀ ਸ਼ਮਸ਼ਾਨ ਘਾਟ ਬਣਾ ਦਿੱਤਾ ਤੇ ਧੀਆਂ ਪੇਟ ਵਿੱਚ ਹੀ ਮਾਰ ਦਿੱਤੀਆਂ। ਆਖੋ ਸਤਨਾਮ।
ਵਾਹਿਗੁਰੂ।
ਤੁਹਾਨੂੰ ਕਿਸੇ ਗੁਰੂ ਨੇ ਨਹੀਂ ਬਖਸ਼ਣਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਸਾਰੇ ਆਪਣੇ ਆਪ ਨੂੰ ਵੀ ਕਹਿਣਾ, ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ। ਤੁਸੀਂ ਜਿੰਨੇ ਮਰਜ਼ੀ ਪਖੰਡ ਕਰ ਲਓ। ਹੈਰਾਨ ਕਰਤੀ, ਪੇਟ ਜ਼ਹਿਰ ਨਾਲ ਭਰ ਦਿੱਤਾ, ਬੱਚੀਆਂ ਪੇਟ ਵਿੱਚ ਹੀ ਮਾਰ ਦਿੱਤੀਆਂ। ਆਖੋ ਸਤਨਾਮ।
ਵਾਹਿਗੁਰੂ।
ਆਓ ਜ਼ਰਾ 2 ਮਿੰਟ, ਜੇ ਲੜਕੀ ਨਾ ਆਈ ਨਾ, ਭੂਆ ਤੇ ਭੈਣ ਦਾ ਰਿਸ਼ਤਾ ਸਦਾ ਲਈ ਚਲਾ ਗਿਆ। ਆਖੋ ਸਤਨਾਮ।
ਵਾਹਿਗੁਰੂ।
ਆ ਸੁਣਨਾ ਜ਼ਰਾ, ਭੂਆ ਤੇ ਭੈਣ ਦਾ ਰਿਸ਼ਤਾ ਸਦਾ ਲਈ ਚਲਾ ਗਿਆ। ਜੇ ਕਿਤੇ ਅੱਬਲ ਤਾਂ ਦੂਜੀ ਆਉਣ ਦਿੱਤੀ ਨਹੀਂ ਅਸੀਂ ਅੱਜ ਤੱਕ, ਜੇ ਦੂਜੀ ਨਹੀਂ ਆਈ ਤੇ ਮਾਸੀ ਦਾ ਰਿਸ਼ਤਾ ਸਦਾ ਲਈ ਚਲਾ ਗਿਆ। ਜੇ ਵੱਡਾ ਭਰਾ ਨਾ ਆਇਆ ਤੇ ਤਾਏ ਦਾ ਰਿਸ਼ਤਾ ਸਦਾ ਲਈ ਚਲਾ ਗਿਆ। ਛੋਟਾ ਨਾ ਆਇਆ ਤੇ ਚਾਚੇ ਦਾ ਰਿਸ਼ਤਾ ਚਲਾ ਗਿਆ। ਇਸ ਮੂਰਖ ਨੂੰ ਕਿਸੇ ਨੇ ਪਾਣੀ ਨਹੀਂ ਦੇਣਾ ਹਸਪਤਾਲ 'ਚ, ਕਿਉਂਕਿ ਇਹਦਾ ਅੱਗੇ ਪਿੱਛੇ ਕੋਈ ਹੈ ਹੀ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਇਹਦਾ ਅੱਗੇ ਪਿੱਛੇ ਕੋਈ ਬਚਿਆ ਹੀ ਨਹੀਂ, ਅਸੀਂ ਆਉਣ ਹੀ ਨਹੀਂ ਦਿੱਤਾ। ਇਹਨੇ ਜਾਣਾ ਕਿੱਥੇ ਆ? ਇਹਨੇ ਰੋਂਦੇ ਹੀ ਚਲੇ ਜਾਣਾ। ਆਖੋ ਸਤਨਾਮ।
ਵਾਹਿਗੁਰੂ।
ਤੇ ਰੱਬ ਨਾ ਕਰੇ ਕਿਤੇ ਉਹ ਜਿਹੜਾ ਇੱਕ ਬਚਿਆ ਜੇ ਨਸ਼ੇ ਨਾਲ ਉਹ ਵੀ ਚਲਾ ਗਿਆ ਨਾ, ਫਿਰ ਕਿੱਥੇ ਜਾਓਗੇ? ਰੋਂਦੇ ਚਲੇ ਜਾਓਗੇ ਸੰਸਾਰ ਤੋਂ। ਅਸੀਂ 15 ਸਾਲ ਪਹਿਲੇ ਇੱਥੇ ਫਗਵਾੜੇ ਦੇ ਨੇੜੇ ਨੂਰ ਮਹਿਲ ਆ, ਉੱਥੇ ਅਸੀਂ kirtan ਕਰਦੇ। ਬੜੀ ਇੱਕ ਵੱਡੀ ਆਲੀ ਸ਼ਾਨ ਕੋਠੀ ਸੀ ਗੁਰਮੁਖੋ। ਉੱਥੇ ਇੱਕ ਭਈਆ ਤੇ ਭਈਆਣੀ ਤੇ ਇੱਕ ਬਜ਼ੁਰਗ ਤੇ ਇੱਕ ਮਾਤਾ ਬਜ਼ੁਰਗ ਉੱਥੇ ਬੈਠੇ। ਇਹ ਭਈਆ ਕਹਿਣ ਲੱਗਾ, ਜੀ Baba ਜੀ ਇਹ ਕੋਠੀ ਹਮਾਰੀ ਹੈ।
ਮੈਂ ਬੜਾ ਹੈਰਾਨ, ਮੈਂ ਕਿਹਾ ਇਹ ਫਟੇ ਕੱਪੜੇ ਪਾਏ ਭਈਏ ਦੇ, ਕਹਿੰਦਾ ਕੋਠੀ ਹਮਾਰੀ। ਤੇ ਮੈਂ ਮੈਂਬਰਾਂ ਨੂੰ ਕਿਹਾ, ਇਹ ਗੱਲ ਸੁਣਨ ਵਾਲੀ ਆ। ਮੈਂ ਕਿਹਾ ਭਈਆ ਇਹ ਕੈਸੇ ਹੈ, ਤੁਹਾਰੀ ਕੋਠੀ ਕੈਸੇ ਹੈ? ਕਹਿੰਦੇ ਇਹ ਜੋ ਬੜਾਊ ਬੈਠੇ ਹੈ ਨਾ, ਇਹ ਬਜ਼ੁਰਗ, ਆਪਣੀ ਲੈਂਗੁਏਜ ਚ ਕਹਿੰਦਾ ਸੀ ਭੋਜਪੁਰੀ ਚ, ਉਹ ਬੜਾਊ ਕਹਿੰਦੇ ਨੇ ਬੁੱਢੇ ਨੂੰ, ਬਜ਼ੁਰਗਾਂ ਨੂੰ। ਕਹਿੰਦੇ ਇਹ ਜੋ ਦੋਨੋਂ ਬੜਾਊ ਬੈਠੇ हैं ना, इनका छोकरा इंग्लैंड में है, 12-14 साल हो गए, वो आया नहीं, वो आएगा भी नहीं, ये 5-4 साल में मर जाएंगे, ये कोठी हमारी है। ਆਖੋ ਸਤਨਾਮ।
ਵਾਹਿਗੁਰੂ।
ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਪਿੰਡਾਂ ਦੇ ਪਿੰਡ ਖਾਲੀ ਹੋਣ ਲੱਗ ਪਏ, ਮੱਤ ਮਾਰ ਦਿੱਤੀ। ਆਖੋ ਸਤਨਾਮ।
ਵਾਹਿਗੁਰੂ।
ਆਹਾ।